कोई काम नहीं सकता दो, आज है। काम ने, करा सकता लोग अज अर्थ व्यस्त हो अर्थव्यवस्था अर्थव्यस्थ होने सभ्याचार बदल लग रहे आम आदमी पार्टी कोई दुआ ब्याह कराई जाता कोई तीया ब्याह कराई जा कई बार रात शराब पी के आता बंदा ਕਹ ਰਾਣੀ ਨੂੰ ਕਹਿੰਦਾ ਤੇਰੇ ਨਾਲ ਮੈਂ ਪੁਗੰਤ ਮਾਰ ਨਾਲ ਕਰੂੰਗਾ ਉਹ ਕਹਿੰਦੀ ਖਰਜਾ ਜਾਦੇ ਮਗੋਣੇ ਤੈਨੂੰ ਮੈਂ ਸਗਾਉਂਦੀ ਆ ਪੁਗੰਤ ਮਾਰ ਨਾਲ ਭੂਮਣਾ ਦੇ ਕੋਟ ਦੀ ਪਹਿਲਾ ਕਹਿੰਦਾ 1000 ਰੁਪਇਆ ਦਊਂਗਾ ਪੀਕੇ ਨੇ ਸੋਚਿਆ ਕਿ ਜਿੰਨਾ ਜੋ ਕੰਮ ਕਰੇ ਕਰੂੰਗਾ 1000 ਰੁਪਇਆ ਦੇਣਾ ਹੋਣ ਇਹਨਾਂ ਨੂੰ ਬੋਟ ਪਾ ਦਿੰਦੇ ਆ ਸਾਰੇ ਪੁਜਾਰੀ ਜਿੱਦ ਲੱਜ ਕੇ ਰੱਖਦੇ ਵੋਟਾਂ ਦੇ ਨਾਲ ਬਾਅਦ ਇੱਥੇ ਆਏ ਨਹੀਂ ਕਿਸੇ ਦੀ ਵੀ 1000 ਰੁਪਇਆ ਨਹੀਂ ਮਿਲਿਆ ਫੇਰ ਬੋਟਾ ਆ ਗਿਆ ਕਹਿੰਦੇ ਹੁਣ ਦਵਾਗੇ ਫੇਰ ਕੁਝ ਨਹੀਂ ਦਿੱਤਾ ਤੇਰਾ ਪਾਰਲੀਮੈਂਟ ਦੀ ਚੋਲ ਆ ਗਈ ਆਈ ਆਪਣਾ ਧੂ ਧੂ ਉਪਕਰਮਾਨ ਕਹਿੰਦਾ ਹੁਣ 1100 ਦੇ ਦੇਰੂੰਗਾ ਲੈ ਅੱਜ ਜਿੰਦਾ 1100 ਬੀਬੀ ਨੂੰ ਤੁਹਾਡੇ ਨਾਲ ਬੜੀ ਚੱਕੋ ਤੇਰ ਨਹੀਂ ਹੋਈ ਬੀਬੀ ਹੁਣ ਤੁਸੀਂ ਬਦਲਾ ਲੈਣਾ ਇੱਥੇ ਜਾਂ ਤੁਹਾਡੇ ਮਹਲੇ ਚ ਆਣੇ ਚਾਰੂ ਵਾਲੇ ਕਾਰੋਂ लेके ਕੁੱਟਨੇ ਆ ਕਿ ਦਾਦੇ ਨੂੰ ਕੋਈ ਜਾਂਦਾ 1000 ਦੇ ਕਹਿੰਦੇ ਤਾਂ 35 35000 ਹੋਇਆ ਪਿਆ ਕਿੱਥੇ ਹੈ ਆਪਰੇ ਤੂੰ ਤੋਂ ਮੰਗੂ ਨਹੀਂ ਹੈ ਤੇ ਦਿੱਲੀ ਜਾ ਕੇ ਮੱਤਾ ਦੇ ਤਾਜੀ ਮੈਂ ਥੋੜੀਆਂ ਜੋ ਮਾਰੀ ਕਰਾਈ ਜਾਉ ਮੈਨੂੰ ਥੋੜੀ ਥੋੜੀ ਮਿਲੀ ਹੈ ਚਾਹੇ ਤੁਸੀਂ ਕਿਸਾਨ ਆ ਲੋ ਕੁੱਟੋ ਚਾਹੇ ਕਿਸੇ ਨੂੰ ਇੱਥੇ ਆਇਆ ਸੀ ਪ੍ਰਧਾਨ ਮੰਤਰੀ ਤੁਹਾਡੇ ਨੇੜੇ ਹੀ ਥੁਰ ਗਿਆ ਪਰ ਅੰਕ ਜਿਆਦਾ ਹੈ ਕਹਿੰਦਾ ਆਪਣੇ ਮੁੱਖ ਮੰਤਰੀ ਨੂੰ ਬਤਾ ਦੇਣਾ ਕਿ ਜਾਨ ਬਚਾ ਕੇ ਜਾ ਰਹਾ ਹਾਂ ਮੈਂ ਕਹ ਤੇਰੇ ਡਰਾਂ ਦੀ ਮਾਰਿਆ ਤੰਦੂ ਕੁਝ ਕੀ ਹੈ ਨਹੀਂ ਯਾਰ ਮੁੰਡੋ ਕਹਿੰਦਾ ਮੈਂ ਚਾਲ ਬਤਾ ਕੇ ਆਇਆ ਤੇ ਇਹ ਪੁੱਜੀ ਦੁੱਜੀ ਬੜੀ ਤੇ ਬੈਠੀ ਹੈ ਇਹਨਾਂ ਰਾਤਾਂ ਉਹ ਹੋ ਰਹੀ ਹੈ ਦੋ ਕੁ ਕਿੱਤੇ ਦੋ ਸਦੀਕੇ ਕੀ ਕਿਸੇ ਘਰ ਜਾ ਕੇ ਦਾ ਕੀ ਕਿਸੇ ਦਾ ਪੰਡਤਾਂ ਦਾ ਰੋਜ਼ ਕੱਟੇ ਹੁੰਦੇ ਸੀ ਰੋਜ਼ ਉਹਨੇ ਗੱਲਬਾਤ ਕਰਨੀ ਵੀ ਤੇਰੇ ਨਾਲ ਕੀ ਹੋ ਜੋ ਕਿ ਨਾ ਤੇਰੇ ਨਾਲ ਕੀ ਹੋ ਜਾ ਕਾਇਰ ਨੂੰ ਪੁੱਛੇ ਕਰੇ ਉਹ ਕਹਿੰਦਾ ਮੈਨੂੰ ਤਾਂ ਵਹੀ ਸੁੱਕੀ ਰੋਟੀ ਮਿਲੀ ਹੈ ਮੇਰੀ ਤਾਂ ਮੱਕੀ ਦੇ ਉੱਪਰ ਲੱਸੀ ਵੇਰ ਕੇ ਸੁੱਕੀ ਰੋਟੀ ਦੇ ਉੱਪਰ ਦੇਤੀ 15 ਵਾਲਾ ਕਹਿੰਦਾ ਮਨੂੰ ਤਾਂ ਖੀਰ ਪੂਰੇ ਮਿਲੇ ਆ ਤੂੰ ਕਿਹੜਾ ਤੂੰ ਬਰੇ ਐਵੇਂ ਕਹਿੰਦਾ ਇੱਥੇ ਬੈਠਾ ਕਹਿੰਦਾ ਵਾਟ ਮਾਰ ਤਾੜ ਦੇ ਤੂੰ ਬੰਦ ਕਰਾ ਦਿਨਾ ਵਾਰ ਫੇਰ ਇਕੱਠੇ ਹੋਏ ਹਫਤੇ ਬਾਅਦ ਇਕੱਠੇ ਹੋਣਾ ਉਹਨਾਂ ਨੇ ਆਹੀ ਗੱਲ ਹੋਣੀ ਉਹ ਕਹਿੰਦਾ ਮੈਂ ਤਾਂ ਮਾਨ ਤਾੜ ਦਾ ਬੰਦਿਆ ਬੈਠਾ ਉਹ ਕਹਿੰਦਾ ਕਿਹੜੇ ਮਾਨਤਾਰ ਦਾ ਬੰਦਿਆ ਬਟਾ ਛੱਡ ਦੇ ਵੀਰੇ ਕਹਿੰਦਾ ਨਹੀਂ ਮਾਨਤਾਰ ਹੈ ਆ ਵੀ ਜੱਟ ਦੇ ਦੋ ਜਨਾਨੀ ਆ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਾਨੋ ਕਹਿੰਦੀ ਡੰਡੂ ਤੂੰ ਕੁੱਤੇ ਦੀ ਰਾਨੋ ਬਤਾਈ ਆਈ ਮਾਨਤਾਰ ਦਾ ਬੰਦਿਆ ਬੈਠਾ ਫਿਰ ਮੇਰੀ ਪੀਪੀ ਕਹਿ ਕਰਦੀ ਸੀ ਵੀ ਇਹ ਇੱਕ ਤਰ੍ਹਾਂ ਝਾਲੂ ਹੈ ਨਾ ਇਹਨੂੰ ਖੜਾ ਨਹੀਂ ਕਰੀਦਾ ਗਲੇਜ ਪੈ ਜਾਂਦਾ ਯਾਰ ਤਿੰਨ ਸਾਤ ਕ੍ਰਿਸਤੀ ਆਇਆ ਪੰਜਾਬ ਦੇ ਵਿੱਚ ਝਾਲੂ ਖੜਾ ਕਰ ਲਿਆ ਪਰ ਇਹਨੂੰ ਲੰਬਾ ਪਾਓ ਲੰਬਾ ਤਾਂ ਪੈਣਾ ਹੈ કે તુસી વોટા કાર્ડ સુ પાઓ કે ને ઢાડ લે અપને અપના બલા પેજ તો બગેડવાએ આયા તુસી ક્રાંતિકારી લોગો મેરા પ્રોસ્તાન હે મેલ કદી 95 وچ بھی સરકાર ને જના ફૈસા લેયા કે તુસી اگلا મોટ બંધ દેઓ આ હોણ મે તુસી ફૈસા લેના હે નહીં ઉધર આ જ જાઓ સરકાર دے خلاف સરકાર دی નીતિیاں دے خلاف ਦੀਪੀਆਂ ਬਹੁਤ ਆਈਆਂ ਸਾਰਿਆਂ ਨੂੰ ਮੇਰਾ ਮਤਾ ਦਿੱਖਣਾ ਬਹੁਤ ਦੀਪੀਆਂ ਪੁੱਛੀਆਂ ਆਈਆਂ ਐਨੀਆਂ ਬੀਪੀਆਂ ਨਾਲ ਤਾਂ ਹਮਤਾ ਬੜੀ ਖਦੀ ਜਿੱਤ ਲਿਆ ਆ ਲੈ ਕਿਧਰ ਵਾਹ ਆਹ ਆਹ ਕਿਧਰ ਵਾਹ ਮ ਸੂਟਰੇ ਆਦੇ ਨਾਮ ਇਸ ਤਰ੍ਹਾਂ ਪਿਆ ਹੋਣਾ ਕਿਧਰਾਂ ਤੁਸੀਂ ਬਹਿਣ ਬਹਿਣ ਭੁਜਾਉਦੇ ਹੋਣੇ ਤਾਂ ਬਣੋਂ ਪੈ ਗਿਆ ਕਿਧਰ ਵਾਹ ਲੱਗਦੇ ਵਰ ਤੇ ਹੋ ਤੁਸੀਂ बड़ा धनबाद है बहुत गिनती आज प्रोग्राम बहुत ज्यादा है मैं थोड़ा ही बोलना लेकिन आम आदमी पार्टी की सरकार लिया के गलती कर बैठे सारा पंजाब अज बताया लोग अंदर बड़ बड़ चपेड़ा मारते भी कि वे आ फैसला ले लिया कि आम आदमी पार्टी की सरकार लिया ਇਹਨਾਂ ਲੋਕਾਂ ਨੂੰ ਵਿਚਾਰ ਆ ਕਿ ਜੀ ਇਨਕਲਾਬ ਆ ਰਿਹਾ ਹੈ ਲੋਕਾਂ ਨੂੰ ਵਿਚਾਰ ਆ ਕਿ ਇੱਕ ਬਹੁਤ ਵੱਡਾ ਬਦਲਾਅ ਆ ਰਿਹਾ ਹੈ ਕੋਈ ਇਨਕਲਾਬ ਨਹੀਂ ਆਇਆ ਅੱਜ ਲੋਕ ਪਹਿਲਾ ਨਾਲੋਂ ਬਹੁਤ ਜ਼ਿਆਦਾ ਤੰਗ ਹੋ ਗਏ ਹੈ ਆਪ ਵਰਤਮਾਨ ਜਿਹੜੇ ਨੂੰ ਲਿਆਂਦਾ ਸੀ ਆਪਾਂ ਨੇ

ਕੋਈ ਦੂਰਾ ਵਿਆਹ ਕਰਾਈ ਜਾਂਦਾ ਕੋਈ ਕੀਆ ਵਿਆਹ ਕਰਾਈ ਜਾਂਦਾ ਹੁਣ ਤਾਂ ਕਈ ਵਾਰ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਬੰਦਾ ਘਰ ਵਾਲੇ ਨੂੰ ਕਹਿੰਦਾ ਤੇਰੇ ਨਾਲ ਮੈਂ ਪੁਗਨਤ ਮਾਣ ਵਾਲੀ ਕਰੂੰਗਾ ਉਹ ਕਹਿੰਦੀ ਖਾਜਾ ਦਾ ਦੇ ਮਗੋਣੇ ਤੈਨੂੰ ਮੈਂ ਸਗਾਉਂਦੀ ਹਾਂ ਪੁਗਨਤ ਮਾਣ ਵਾਲੀ ਝੂਂਗੜਾ ਦੇ ਕੁੱਟਦੀ ਮੈਂ ਸਤਿਆਚਾਰ ਬਗਾੜ ਤਾਂ ਪੰਜਾਬ ਦਾ ਇਹਨਾਂ ਨੇ ਦੀਪੀਆਂ ਬੜੀ ਜਿੰਤੀ ਚਾਹੀਆਂ ਮੈਂ ਧੰਨਵਾਦ ਕੀਤਾ ਤੁਹਾਡਾ ਲੇਕਿਨ ਮੈਂ 40000 ਰੁਪਏ ਵਾਲੀ ਗੱਲ ਹੀ ਕਰਨੀ ਬੜਾ ਤੁੱਪਾ ਹੋਇਆ ਤੁਹਾਡੇ ਨਾਲ ਪਹਿਲਾਂ ਕਹਿੰਦਾ 1000 ਰੁਪਏ ਦਊਗਾ ਇੰਤਿਆਰੇ ਸੋਚਿਆ ਕਿ ਇਹਨਾਂ ਤੋਂ ਕੋਈ ਕੰਦੇ ਕਰੂਗਾ 1000 ਰੁਪਏ ਲੈਣਾ ਹੋਣ ਇਹਨਾਂ ਨੂੰ ਬੋਟ ਪਾ ਦਿੰਦੇ ਆ ਸਾਰੇ ਪੁਜਾਰੀ ਚ ਲੱਜ ਕੇ ਰੱਖਦੇ ਬੋਟਾਂ ਦੇ ਨਾਲ ਬਾਤ ਕਰਾਈ ਨਹੀਂ ਕਿਸੇ ਦੀ ਵੀ 2000 ਰੁਪਏ ਨਹੀਂ ਮਿਲਿਆ ਫੇਰ ਬੋਟਾਂ ਆ ਗਿਆ ਕਹਿੰਦਾ ਹੁਣ ਦਵਾ ਦੇ ਫੇਰ ਕੁਝ ਨਹੀਂ ਦਿੱਤਾ ਤੇਰਾ ਪਾਰਲੀਮੈਂਟ ਦੀ ਥੋੜ ਆ ਗਈ ਆਈ ਆਪਣਾ ਧੂ ਧੂ ਉਪਰ ਵਰਤਮਾਨ ਕਹਿੰਦਾ ਹਾਂ 1100 ਦੇ ਦਿਆਂਗਾ ਤੇ ਅੱਜ ਦਿੰਦਾ 1100 ਬੀਬੀਆਂ ਨੂੰ ਤੁਹਾਡੇ ਨਾਲ ਬੜੀ ਚੱਕੋ ਤੇਰਵੀ ਹੋਈ ਬੀਬੀ ਹੁਣ ਤੁਸੀਂ ਬਦਲਾ ਲੈਣਾ ਇਹ ਤੇ ਜਾਂ ਤੁਹਾਡੇ ਮਹੱਲੇ ਚਾਰੂ ਵਾਲੇ ਚਾਰੂ ਲੈ ਕੇ ਕੁੱਟਨੇ ਆ ਕਿ ਦਾਦੇ ਨੂੰ ਕੋਣੇ ਜਾਂਦਾ 1000 ਦੇ ਕਹਿੰਦੇ ਸਨ 30 3000 ਹੋਇਆ ਪਿਆ ਚਿੱਠੀ ਹੈ ਸਾਨੂੰ ਦੋ ਸਾਡੀ ਸਰਕਾਰ ਕਿੰਨੇ ਮਹੀਨੇ ਆਈ ਹੈ ਰਾਜਾ ਬ੍ਰਿੰਦੀ ਮੇਰੇ ਨਾਲ ਮੰਤਰੀ ਸੀ ਐਸੀ ਦੋਨੋਂ ਭਰਾਵਾਂ ਨੇ ਬੜੀ ਰੱਜ ਕੇ ਸੇਵਾ ਕੀਤੀ ਹੈ ਭਾਵੇਂ ਬਿਜਲੀ ਦੇ ਬਿੱਲ ਖੜੇ ਸੀ ਕਿਸੇ ਦਾ 10000 ਕਿਸੇ ਦਾ 20000 ਕਿਸੇ ਦਾ 50000 ਕਿਸੇ ਦਾ ਲੱਖ ਸਾਫਦਿਆਂ ਪਰ ਲੀਕ ਮਾਰਤੀ 1500 ਕਰੋੜ ਰੁਪਏ ਦਾ ਫਾਇਦਾ ਤੁਹਾਨੂੰ ਅੱਜ ਮੈਂ ਜਿਸ ਤੋਂ ਪਹਿਲਾਂ ਬਰਨਾਰੇ ਬੋਲਿਆ ਇੱਕ ਬੰਦਾ ਖੜਾ ਹੋ ਕੇ ਕਹਿੰਦਾ ਤੂੰ ਸਾਡੇ ਨਾਲ ਬੜਾ ਧੋਖਾ ਕੀਤਾ ਬਿਜਲੀ ਦੇ ਬਿੱਲਾਂ ਤੇ ਨਹੀਂ ਕਹਿੰਦੇ ਕਿਹਾ ਧੋਖਾ ਕਰ ਲਿਆ ਕਹਿੰਦਾ ਮੈਂ 10 ਦਿਨ ਪਹਿਲਾਂ ਹੀ 50000 ਜਿਹਾ ਕਿਰਾਇਆ ਸੀ ਜੇ ਪਹਿਲਾਂ ਦੱਸਦੇ ਤਾਂ ਵੀ ਮਾਫ਼ ਕਰਦਾ ਮੈਂ ਮਤਲਬ ਅੱਜ ਦਾਸਤਾ ਅਗਲੀ ਸਰਕਾਰ ਫੇਰ ਆਪਣੀ ਆਣੀ ਹੈ ਚਾਹ ਰਿਓਣ ਅਗੇ ਮੁਸ਼ਕਿਲ ਆਵੇਗਾ ਰਾਹ ਫੇਰ ਕਰਨਾ ਆਪਾਂ ਨੇ ਆਪਾਂ ਗਰੀਬ ਪੱਕੀ ਹੈ ਗਰੀਬਾਂ ਦੇ ਹਮਦਰਦ ਹੈ ਗਰੀਬਾਂ ਦੇ ਨਾਲ ਖੜੇ ਹੈ ਤੁਹਾਡਾ ਪਾਣੀ ਦਾ ਵੀਰ ਮਾਰਕ ਕੀਤਾ ਬਕਾਇ ਖੜੇ ਸੀ ਤੁਹਾਡੇ ਪਿੰਡ ਦੀ ਪਾਣੀ ਦੀ ਟੈਂਕੀ ਪੂਰਾ ਕਰੋੜਾ ਰੁਪਿਆ ਲੱਖਾਂ ਰੁਪਿਆ ਪਿੰਡਾਂ ਦਾ ਖੜਾ ਸੀ ਸਾਰਿਆਂ ਪਰ ਲੀਕ ਮਾਰਦੀ ਹੋਂ ਤੁਹਾਡੀ ਪਾਣੀ ਦੀ ਗੇਟ ਟੈਂਕੀ ਉਦੇ ਪਰ ਬਿਜਲੀ ਦਾ ਬਿਲ ਜਿਹੜਾ ਆਉਂਦਾ ਸੀ ਹੁਣ ਆਉਂਦਾ ਹੀ ਨਹੀਂ ਪੱਕੇ ਤੌਰ ਤੇ ਬੰਦ ਕਰਤਾ ਜਿਹੜਾ ਦਾਤਾ ਪਰ ਨਬੀ ਪਰ ਕੀਤਾ ਰਹੇ ਆ ਆ ਅਗਰਵਾੜੀ ਵਾਲੀਆਂ ਬੀਬੀਆਂ ਇਹਨਾਂ ਦੀਆਂ ਤਰਕਹਾਵਾਂ ਵਧਾਈਆਂ ਆਸਾ ਵਰਕਰ ਬੀਬੀਆਂ ਉਹਨਾਂ ਦੀਆਂ ਤਰਕਹਾਵਾਂ ਵਧਾਈਆਂ ਲਿੰਟਰ ਮੀਲ ਵਾਲੀਆਂ ਬੀਬੀਆਂ ਉਹਨਾਂ ਦੀਆਂ ਤਰਕਹਾਵਾਂ ਵਧਾਈਆਂ ਆ ਪੁਲਿਸ ਕਰਮਚਾਰੀ ਇਹਨਾਂ ਦੀਆਂ ਤਰਕਹਾਵਾਂ ਵਧਾਈਆਂ ਮਹਾਰਾਜ ਜਿਹਨੇ ਦਿੱਤਾ ਕਿਸਾਨਾਂ ਨੂੰ 8000 ਨਹੀਂ ਬਾਦਲੇ ਨੇ ਦਿੱਤਾ 8000 महाराजे ने दिता बारह हजार मुआवजा सातार हजार मुआवजा दिता जरमे ऐसी हर वर्ग खड़े अपने तू मांगू नहीं है दिल्ली जाके बत्ता देखता जी मैं थोड़ा जो मर्जी कराई जाओ मैं थोड़ी ढोडी बिल्डिंग है ਕਹਤ ਲਈ ਕਿਸਾਨ ਆ ਲੋ ਕੁੱਤੋ ਚਾਹੇ ਗਿਜ਼ਰ ਨੂੰ ਇੱਥੇ ਆਇਆ ਸੀ ਪ੍ਰਧਾਨ ਮੰਤਰੀ ਤੁਹਾਡੇ ਨੇੜੇ ਹੀ ਗੁਰ ਗਿਆ ਪਰ ਉਹ ਜਾਂਦਾ ਹੈ ਕਹਿੰਦਾ ਆਪਣੇ ਮੁੱਖ ਮੰਤਰੀ ਕੋਲ ਪਤਾ ਦੇਣਾ ਕਿ ਜਾਨ ਬਚਾ ਕੇ ਜਾ ਰਹਾ ਹਾਂ ਮੈਂ ਕਿਹਾ ਤੇਰੇ ਡਰਾਂ ਦੀ ਮਾਰਿਆ ਤੰਦੂ ਕੁਝ ਨਹੀਂ ਯਾਰ ਮੂੰਹ ਜੋ ਕਹੀਦਾ ਮੈਂ ਜਾਨ ਬਚਾ ਕੇ ਆਇਆ ਤੇ ਇਹ ਪੁੱਢੀ ਦੁੱਜੀ ਬੜੀ ਬੇਕੀ ਹੈ ਅੱਜ ਕਿਸਾਨ ਮੰਡਲਾ ਜਰੂਰ ਰਿਹਾ ਹੈ ਕੋਈ ਉਦਾ ਸਰਕਾਰ ਰੋਦਾ ਕੋਈ ਸੁਣਾਈ ਨਾ ਕਰਨ ਵਾਲਾ ਨਹੀਂ ਇਹ ਹੀ ਕਹਿੰਦਾ ਸੀ ਕਹਿੰਦਾ ਜੀ ਮੈਂ ਤੁਹਾਡੇ 21 ਜਣਾ ਕੱਟੂਗਾ ਸਾਰੀਆਂ ਫਸਲਾਂ ਦੀ ਤੁਹਾਨੂੰ ਐਮਐਸਪੀ ਦਊਗਾ ਲੇਕਿਨ ਇੱਕ ਵੀ ਫਸਲ ਦੀ ਐਮਐਸਪੀ ਨਹੀਂ ਦਿੱਤੀ ਹਰ ਕਿਸਾਨ ਦੁਆੜੀ ਨੂੰ ਵੀ ਮੰਡੀਆਂ ਚ ਲੁੱਟਦਾ ਰਿਆ ਕੋਈ ਆ ਜੀ ਤੁਹਾਡੇ ਕੋਲ ਟਾਈਮ ਹੈ ਤੁਹਾਡੇ ਕੋਲ ਮੌਕਾ ਹੈ ਲੋਕ ਕੁੱਲ ਕਹਿੰਦੇ ਪਹਿਲਾਂ ਵੀ ਕਿੰਨੀ ਬਿਜਲੀ ਗਈ ਬੱਚੇ ਕਿੰਨੇ ਲੜੇ ਫੇਰ ਤੁਸੀਂ ਕੁੱਲ ਜਾਣਾ ਸਾਨੂੰ ਕਿੰਨਾ ਖਰਾਬ ਕਰਿਆ ਰੱਤੇ ਦਾਣਾ ਮੰਡੀ ਜਾ ਤਾਜ਼ਾ ਤਾਜ਼ਾ ਤੁਹਾਨੂੰ ਖਰਾਬ ਕਰ ਰਹੇ ਆਂ ਪੰਜਾਬ ਦੀ ਕਿਸਾਨੀ ਨੂੰ ਦੋ ਦੋ ਸਰਕਾਰਾਂ ਮਿਲ ਕੇ ਰੋੜ ਰਹੀ ਹੈ ਦੋਨੋਂ ਰੜਕੇ ਕੁੱਤੇ ਮੇਰੇ ਹੋ ਰਹੇ ਆ ਸਾਡੇ ਵਾਲੇ ਨੂੰ ਤਾਂ ਪਤਾ ਹੀ ਕੁਝ ਨਹੀਂ ਵੀ ਕੀ ਆ ਹੋ ਰਿਹਾ ਇਹ ਤਾਂ ਤੋਤਲਾ ਬਣਾਇਆ ਹੋਇਆ ਤੋਂ ਬੰਤਬਾ ਨੂੰ ਚਾਹੀ ਕਹਦੀ ਹੈ ਕੋਈ ਭਿਆਨ ਨਹੀਂ ਦੇ ਸਕਦਾ ਕੋਈ ਕੁਝ ਨਹੀਂ ਕਹਿ ਸਕਦਾ ਜੋ ਕਰਦੇ ਬਿੰਦੀ ਵਾਲੇ ਕਰਦੇ ਚਾਹੇ ਉਹ ਕੇਸਰੀਵਾਲ ਤੇ ਆयो ਮੋਤੀ ਉਹ ਨਹੀਂ ਪੰਜਾਬ ਦੀ ਸਾਲ ਜਿਹੜੇ ਵਾਲਾ ਕੋਈ ਨਹੀਂ ਹੈ ਇਹ ਇਸ ਕਰਕੇ ਸਤਾਰਿਓਂ ਵੀਰੋਂ ਰੱਖ ਤਾ ਕੇ ਬੱਚਾ ਬਚੋ ਮੈਂ ਤੁਹਾਨੂੰ ਇਹ ਕਹਿਣ ਆਇਆ ਇਹ ਬਨਾਰਤੀ ਠੱਗ ਹੈ ਮੈਂ ਪਹਿਲਾਂ ਕਿਹਾ ਸੀ ਕਿ ਕਾਲੇ ਅੰਗਰੇਜ਼ ਆ ਗਏ ਉੱਪਰ ਕੇ ਚਲੇ ਜਾ ਕੇ ਮੈਂ ਕਿਹਾ ਸੀ ਮੈਂ ਬਤੇਰਾ ਕਿਹਾ ਕਿ ਆਰੇ ਸ਼ਰਾਬੀ ਹੈ ਸਰਪੀ ਨੂੰ ਤਾਂ ਕੋਈ ਨਿਆਂ ਨਹੀਂ ਬਣਾਉਣਾ ਤੇ ਇਹਨੂੰ 50 ਸਾਲ ਬਣ ਲੱਗੇ ਨੁਕਸਾਨ ਹੋ ਜਾਣਾ ਲੇਕਿਨ ਲੋਕਾਂ ਨੇ ਸੁਣੀ ਕੋਈ ਨਹੀਂ ਢੇਡਚਾਲ ਹੋ ਗਈ ਤੇ ਬਦਲਾਅ ਚਾਹੀਦਾ ਬਦਲਾਅ ਚਾਹੀਦਾ ਆਖਰ ਨੂੰ ਆਪਣਾ ਬਹੁਤ ਪਾਰੀ ਨੁਕਸਾਨ ਹੋ ਗਿਆ ਇਹ ਇਸ ਕਰਕੇ ਉਹੀ ਆਮ ਆਦਮੀ ਪਾਰਟੀ ਵਾਲਿਆਂ ਤਾਂ ਲੀਡਰਾਂ ਦੀ ਵੀ ਕੋਈ ਕੁਝ ਨਹੀਂ ਵਕਤਾਂ ਵੀ ਆਪਣੀ ਕਿਹਾ ਬੀਜੇਪੀ ਦੇ ਲੀਡਰਾਂ ਨੇ ਕੋਈ ਕੁਝ ਨਹੀਂ ਲਾਉ ਆਪਣੇ ਬੰਦਿਆਂ ਨੂੰ ਟਿਕਟ ਦੇ ਦੇ करते भी आम आदमी आहर से लिया हो रही है दो कुत्ते दोस्त एक जट का एक पंडित का रोज कट्ठे होते थे रोज, हो रोज उन्होंने गलबात करनी भी तेरे न क्या हो कहना तेरे क्या हो जट आए को पूछे करे वो कहना तो मैं उ तो रोटी मिली है ਮੇਰੀ ਤਾਂ ਮੱਕੀ ਦੇ ਉੱਪਰ ਰੱਸੀ ਫੇਰ ਕੇ ਸੁੱਕੀ ਰੋਟੀ ਦੇ ਉੱਪਰ ਦੇਤੀ 15 ਦਾ ਕਹਿੰਦਾ ਮਨੂ ਤਾਂ ਕੀਪੁਰੇ ਬਿਲੇ ਆ ਜਦੋਂ ਤੂੰ ਬਰੇ ਐ ਨਹੀਂ ਕਹਿੰਦਾ ਇੱਥੇ ਬੈਠਾ ਕਹਿੰਦਾ ਮਾਰ ਤਾਣ ਦੇ ਪੁੱਤੇ 15 ਦਿਨਾਂ ਬਾਅਦ ਫੇਰ ਇਕੱਠੇ ਹੋਏ ਹਫਤੇ ਬਾਅਦ ਇਕੱਠੇ ਹੋਣਾ ਉਹਨਾਂ ਨੇ ਆਹੀ ਗੱਲ ਹੋਣੀ ਉਹ ਕਹਿੰਦਾ ਮੈਂ ਤਾਂ ਮਾਰ ਤਾਣ ਦਾ ਬੰਦਿਆ ਬੈਠਾ ਉਹ ਕਹਿੰਦਾ ਕਿਹੜੇ ਮਾਰ ਤਾਣ ਦਾ ਬੰਦਿਆ ਬੈਠਾ ਛੱਡ ਦੇ ਬਰੇ ਕਹਿੰਦਾ ਨਹੀਂ ਮਾਰ ਤਾਣ ਆਏ ਆ ਵੀ ਜੱਗ ਦੇ ਦੋ ਜਨਾਨੀ ਆਪੋ ਕਹਿੰਦੀ ਤੂੰ ਲੱਭੂ ਕੁੱਤੇ ਦੀ ਰਲ ਹੋ ਕੇ ਨਹੀਂ ਕੁੰਡੋ ਕੁੱਤੇ ਦੀ ਰਲ ਬਤਾਹੀ ਆਈ ਮਾਤਾਲ ਤਾਂ ਬੰਨਿਆ ਬੈਠਾ ਇਹ ਜਿਹੜੇ ਭਾਜਪਾ আর ਆਮ ਆਦਮੀ ਪਾਰਟੀ ਦੇ ਲੀਡਰ ਵਰਕਰ ਸਾਰੇ ਆ ਮਾਤਾਲ ਦੇ ਬੰਨੇ ਬੈਠੇ ਕੋਈ ਨਹੀਂ ਪੁੱਛਦਾ ਇਹਨਾਂ ਨੂੰ ਕੋਈ ਰਲ ਨਹੀਂ ਸੁਣਾਈ ਨਹੀਂ ਨਾ ਇਹਨਾਂ ਕੋਈ ਟਿਕਟ ਦੇਂਦਾ ਟਿਕਟ ਵੀ ਬਾਹਰ ਕੱਢਿਆ ਕੇ ਦੇਣੀ ਨਾ ਕੋਈ ਪੁੱਛ ਉਹ ਭਾਈ ਕਾਰੋ ਇਹ ਜੇ ਮਾਤਾਲ ਦੇ ਬੰਨੇ ਬੈਠੇ ਕਾਂਗਰਸ ਨਹੀਂ ਉਹ ਵਰਕਰ ਦੀ ਪੁੱਛੋ ਕੀ

ਰਾਜਾ ਬਿੰਦਗਾ ਰਮਨਤਾ ਪ੍ਰਿੰਦੀ ਮਦਦ ਕਰੋ ਕਿ ਤੁਹਾਡੇ ਆਉਣ ਵਾਲੇ ਚਾਕ ਦੇ ਸਾਰੇ ਆ ਉਹਨਾਂ ਦੇ ਸਮਾਂ ਵਿੱਚ ਆਉਣ ਵਾਲੀ ਸਰਕਾਰ ਦੇ ਤੁਹਾਡੀ ਬਾਹ ਫੜ ਕੇ ਅੱਗੇ ਲੈ ਕੇ ਜਾਣਗੇ ਜਿਸ ਤਰ੍ਹਾਂ ਪਹਿਲਾਂ ਤੁਹਾਡੇ ਨਾਲ ਖੜੇ ਰਹੇ ਆ ਅੱਗੇ ਨੂੰ ਵੀ ਖੜੇ ਰਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਤੁਹਾਨੂੰ ਇਤਾਕੀ ਕਰ ਖੈਣਾ ਇਹ ਮੇਰੀ ਪੀਪੀ ਕਹੇ ਕਰਦੀ ਸੀ ਵੀ ਇਹ ਕਿਹੜਾ ਝਾਲੂ ਹੈ ਨਾ ਇਹਨੂੰ ਖੜਾ ਨਹੀਂ ਕਰੀਦਾ ਗਲੇਜ ਪੈ ਜਾਂਦਾ ਬੀਪੀਆਂ 3 7 ਕ੍ਰਿਸਪੀ ਆਇਆ ਪੰਜਾਬ ਦੇ ਵਿੱਚ ਚਾਰ ਉਖੜਾ ਕਰ ਲਿਆ ਪਰ ਇਹਨੂੰ ਲੰਬਾ ਪਾਓ ਲੰਬਾ ਤਾਂ ਪੈਣਾ ਹੈ ਜੇ ਤੁਸੀਂ ਬੋਟਾ ਕਰੇ ਸਿਰ ਪਾਓਗੇ ਇਹਨੇ ਢਾਗੂਰੇ ਆਪਣੇ ਆਪ ਲੱਭ ਜਣਗੇ ਸੋ ਸਾਰੇ ਜਾਣੇ ਕੱਛੇ ਹੋ ਕੇ ਬੀਪੀਆਂ ਦਾ ਖਾਸ ਤੌਰ ਤੇ ਮੈਂ ਬੀਪੀਆਂ ਨੂੰ ਪ੍ਰੀਤੀ ਕਰਦਾ ਕਿ ਹੋਂਟਾ ਤੁਹਾਡੀ ਆਪਣੀ ਹੋ ਜਿੱਤ ਜਾਣੀ ਹੈ ਫਿਰ ਉਹ ਹਜ਼ਾਰ ਪੈ ਡਿੱਕਰ ਦੀ ਲੋੜ ਨਹੀਂ ਇਤਿਹਾਸ ਹੀ ਤੁਹਾਨੂੰ ਦੇਖੋ ਸਾਰੇ ਜਾਣੇਗਾ ਬੀਪੀਆਂ ਪਰ ਖਾਸ ਤੌਰ ਤੇ ਅਰ ਭਾਈਆਂ ਵੀ ਮੈਂ ਬੇਨਤੀ ਕਰਨਾ ਕਿ ਇਕੱਠੇ ਹੋ ਕੇ ਇਕੱਠੇ ਹੋ ਕੇ ਇੱਕ ਤਾਂ ਇਰਾਣ ਹੁਣ ਤਾਂ ਅਕਾਲੀ ਜੀ ਨੇ ਖੜੇ ਆ ਫਿਰ ਬੀਜੇਪੀ ਨੂੰ ਅਕਾਲੀਆ ਦੀ ਦੁਸ਼ਮਣ ਕਿਸਾਨਾਂ ਦੀ ਦੁਸ਼ਮਣ ਜਮਾਤ ਆਮ ਆਦਮੀ ਪਾਰਟੀ ਸਾਰਿਆਂ ਦੀ ਦੁਸ਼ਮਣ ਹੈ ਸਭ ਨੂੰ ਰੁਕ ਕੇ ਸਾਰੇ ਜੋ ਇਕੱਠੇ ਹੋ ਕੇ ਅਕਾਲੀ ਜੀ ਨੇ ਬੇਨਤੀ ਕਰਤਾ ਭੀਐਸਟੀ ਵਾਲੇ ਲੋਕੀ ਬੀਪੀ ਪਾਰ ਸਾਰਿਆਂ ਦੀ ਇੱਕੋ ਥਾਂ ਆਓ ਆਪਣਾ ਆਵਾਜ਼ ਪਾਕੀ